ਆਪਾਂ ਸੱਪ ਦੀ ਵਰਦੀ ਆ ਉੱਥੇ।
ਹੈ?
ਸੱਪ ਦੀ ਵਰਦੀ।
ਕਿਵੇਂ?
ਸੱਪ ਦੀ ਵਰਦੀ।
ਕਿੱਥੇ? ਕਿੱਥੇ ਆ ਪੁੱਤ?
ਉੱਥੇ। ਆ ਜਾਓ, ਆ ਜਾਓ, ਆ ਜਾਓ, ਆਇਓ, ਆ ਜਾਓ। ਦਿਖਾਈਏ ਹੁਣ।
ਚਲੋ। ਸੱਪ ਦੀ ਵਰਦੀ।
ਸੱਪ ਦੀ ਵਰਦੀ ਉਹਦੇ ਪਾਪਾ ਉਹਦੇ। ਉਹਦੇ।
ਸੱਪ ਦੀ ਵਰਦੀ, ਸੱਪ ਦੀ ਕੰਜ ਆ ਪੁੱਤ। ਹੱਦ ਹੋ ਗਈ, ਬਹੁਤ ਵੱਡੀ ਹੈ, ਬਹੁਤ ਵੱਡੀ ਆ। ਉਹ ਦੇਖ, ਹਨਾ, ਬਹੁਤ ਵੱਡਾ। ਹੁਣੀ ਲਾ ਕੇ ਗਿਆ ਲੱਗਦਾ।
ਹੁਣ ਤੇ ਸੱਪ ਤਾਂ ਹੁਣੇ ਗਿਆ ਉਰੂ ਸੱਪ ਆਪਦੀ ਵਰਦੀ ਲਾ ਕੇ।
ਹੁਣੀ ਲਾਹੀ ਆ ਪੁੱਤ?
ਹਾਂ, ਹੁਣੀ ਲਾਈ।
ਆ ਜਾਓ, ਆ ਜਾਓ, ਇੱਧਰ ਆ ਜਾਓ, ਆ ਜਾਓ, ਭੱਜੋ ਭੱਜੋ।
ਪੁੱਜੋ ਪੁੱਜੋ ਵੀ ਆ ਗਿਆ। ਸੱਪ ਦੀ ਵਰਦੀ ਇੱਥੇ ਤੱਕ ਆਉਂਦੀ ਆ। ਉਹ ਤੇ ਸੱਪ ਦੀ ਵਰਦੀ ਉਹ ਉੱਥੇ ਤੱਕ ਆਉਂਦੀ ਆ। ਉਹਦੇ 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 ਉਹ ਵੀ ਉਹਦੇ।
ਬਹੁਤ ਵੱਡੀ ਆ ਓਏ, ਤਾਂ ਬਹੁਤ ਵੱਡਾ ਭਾਈ। ਬਚ ਕੇ ਰੱਖ ਕਰੋ, ਇੱਧਰ ਆਇਆ ਨਾ ਕਰੋ।
ਇਹ ਛੱਡਦਾ ਨਹੀਂ ਕਿਸੇ ਨੂੰ।
ਦੇਖ ਮੀਂਹ ਕਰਕੇ ਆ ਦੇ ਪੁੱਤ। ਬਹੁਤ ਬਹੁਤ ਵੱਡੀ ਆ।
ਇਹ ਵਰਦੀ ਕਿਸੇ ਨੂੰ ਇਹ ਨਾ ਜਿਹੜਾ ਸੱਪ ਜਿਹੜੀ ਜਦੋਂ ਆਪਦੀ ਸੱਪ ਨਾ ਵਰਦੀ ਲਾ ਦਿੰਦਾ ਗਾ, ਉਹ ਉਹ ਨਾ ਫਿਰ ਉਹ ਤੇ
ਦੂਰ ਤੱਕ ਜਾਂਦੀ ਹੈ। ਖੜ ਜਾ, ਚੁੱਪ ਕਰ ਖਾ। ਦੇਖਦੇ ਆ ਹੋਰ ਕਿੱਡੀ ਕੁ ਦੂਰ ਹੈ।
ਜਦੋਂ ਨਾ ਸੱਪ ਨੇ ਆਪਦੀ ਵਰਦੀ ਲਾ ਦਿੰਦਾ ਨਾ, ਸੱਪ 'ਚ ਬਾਹਲਾ ਜ਼ਹਿਰ ਆ ਜਾਂਦਾ।
ਓ ਭਈਆ, ਬਹੁਤ ਵੱਡੀ ਆ ਓਏ, ਬਹੁਤ ਮੋਟੀ ਸੱਪ ਦੀ ਆ ਭਾਈ। ਕੰਜ ਕਹਿੰਦੇ ਨੇ ਪੁੱਤ, ਵਰਦੀ ਨਹੀਂ ਕਹਿੰਦੇ ਹੁੰਦੇ।
ਵਰਦੀ ਆ, ਤੁਹਾਨੂੰ ਨਹੀਂ ਪਤਾ। ਜਦੋਂ ਆਪਾਂ ਵਰਦੀ ਪਾ- ਆਪਾਂ ਸਕੂਲ ਵਾਲੀ ਵਰਦੀ ਪਾਉਣੇ ਆ, ਤੁਸੀਂ ਟਰਾਈਡੈਂਟ ਵਾਲੀ ਵਰਦੀ ਪਾਉਣੇ ਹੋ, ਉਹ ਵੀ ਆਪਦੀ ਵਰਦੀ ਪਾਉਂਦਾ ਹੁੰਦਾ। ਹਮ ਆਪਾਂ ਜਦੋਂ ਆਪਦੀ ਵਰਦੀ ਲਾ ਦਿੰਦਾ ਗਾ, ਉਦੋਂ ਨਾ ਫਿਰ ਉਹ ਚ ਬਾਹਲਾ ਜ਼ਹਿਰ ਆ ਜਾਂਦਾ ਗਾ।
ਉਹ ਫਿਰ ਦੇਖਣ ਲੱਗ ਜਾਂਦਾ ਨਾ ਉਹਨੂੰ। ਉਹ ਪਹਿਲਾਂ ਅੰਨ੍ਹਾ ਹੁੰਦਾ ਗਾ, ਜਦੋਂ ਕੰਜ ਲਾਈ, ਕੰਜ ਹੁੰਦੀ ਆ ਉਹਦੇ ਉੱਤੇ ਜਦੋਂ
ਕੰਜ ਨਹੀਂ ਹੁੰਦੀ, ਵਰਦੀ ਹੁੰਦੀ ਆ।
ਜਦੋਂ ਆਹੋ ਚਲੋ ਵਰਦੀ ਲਾ ਲਾ, ਉਦੋਂ ਬਾਅਦ ਉਹਨੂੰ ਦਿਸਣਾ ਸ਼ੁਰੂ ਹੋ ਜਾਂਦਾ ਗਾ।
ਪਰੇ ਤੋਂ ਪਾਪਾ।
ਸੱਪ ਨੂੰ ਨਹੀਂ ਪਤਾ ਹੁੰਦਾ ਉਹਦੇ ਵਿੱਚ ਕਿੰਨਾ ਜ਼ਹਿਰ ਹੈਗਾ।
ਸੱਪ ਨੂੰ ਪਤਾ ਹੁੰਦਾ ਜਦੋਂ ਆਪਦੀ ਵਰਦੀ ਲਾ ਦਿੰਦਾ।
ਇਸੇ ਇਸੇ ਤਰ੍ਹਾਂ ਇਸੇ ਤਰ੍ਹਾਂ ਕਰੋਧੀ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਮੇਰੇ ਵਿੱਚ ਕਿੰਨਾ ਕ੍ਰੋਧ ਹੈ।